ਵੱਡੀ ਖਬਰ ਦਾ ਰੁਖ ਕਰਦੇ ਹਾਂ। ਮੁਕੇਰੀਆਂ ਦੇ ਭੰਗਾਲਾ ਨੇੜੇ ਐਨਕਾਊਂਟਰ ਹੋਇਆ ਹੈ। ਕਾਂਸਟੇਬਲ ਦੇ ਕਾਤਲ ਸੁਖਵਿੰਦਰ ਰਾਣਾ ਨੂੰ ਪੁਲਿਸ ਨੇ ਢੇਰ ਕਰ ਦਿੱਤਾ ਹੈ। ਅੰਮ੍ਰਿਤਪਾਲ ਦਾ ਕਤਲ ਕਰਕੇ ਫਰਾਰ ਹੋਇਆ ਸੀ ਮੁਲਜ਼ਮ। ਐਨਕਾਊਂਟਰ ਦੌਰਾਨ ਗੈਂਗਸਟਰ ਰਾਣਾ ਦੀ ਮੌਤ ਹੋ ਚੁੱਕੀ ਹੈ। ਤਾਂ ਵੱਡੀ ਕਾਰਵਾਈ, ਵੱਡਾ ਐਕਸ਼ਨ ਪੁਲਿਸ ਦਾ ਵੇਖਣ ਨੂੰ ਮਿਲਿਆ। ਪਹਿਲਾਂ ਇਸ ਗੈਂਗਸਟਰ ਦਾ ਰਿਐਕਸ਼ਨ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਐਕਸ਼ਨ ਜਿਹੜਾ ਹੈ ਉਹ ਲਿਆ ਗਿਆ। ਖਾਸ ਤੌਰ ਦੇ ਉੱਤੇ ਐਨਕਾਊਂਟਰ ਦੌਰਾਨ ਗੈਂਗਸਟਰ ਰਾਣਾ ਦੀ ਮੌਤ ਹੋ ਚੁੱਕੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁਕੇਰੀਆਂ ਦੇ ਭੰਗਾਲਾ ਨੇੜੇ ਇਹ ਐਨਕਾਊਂਟਰ ਕੀਤਾ ਗਿਆ ਹੈ। ਭੰਗਾਲਾ ਨੇੜੇ ਇਹ ਐਨਕਾਊਂਟਰ ਹੋਇਆ। ਕਾਂਸਟੇਬਲ ਦੇ ਕਾਤਲ ਸੁਖਵਿੰਦਰ ਰਾਣਾ ਨੂੰ ਪੁਲਿਸ ਨੇ ਢੇਰ ਕਰ ਦਿੱਤਾ ਹੈ ਐਨਕਾਊਂਟਰ ਦੇ ਵਿੱਚ। ਤਾਂ ਖਾਸ ਤੌਰ ਦੇ ਉੱਤੇ ਵੱਡੀ ਖਬਰ, ਪੁਲਿਸ ਦੇ ਵੱਲੋਂ ਐਕਸ਼ਨ ਤੋਂ ਬਾਅਦ ਹੁਣ ਰਿਐਕਸ਼ਨ ਜਿਹੜਾ ਹੈ ਉਹ ਪੁਲਿਸ ਦਾ ਵੇਖਣ ਨੂੰ ਮਿਲਿਆ ਹੈ। ਮੁਕੇਰੀਆਂ ਦੇ ਭੰਗਾਲਾ ਨੇੜੇ ਇਹ ਐਨਕਾਊਂਟਰ ਜਿਹੜਾ ਹੈ ਉਹ ਕੀਤਾ ਗਿਆ। ਕਾਂਸਟੇਬਲ ਦੇ ਕਾਤਲ ਸੁਖਵਿੰਦਰ ਰਾਣਾ ਨੂੰ ਪੁਲਿਸ ਨੇ ਢੇਰ ਕਰ ਦਿੱਤਾ ਹੈ। ਅੰਮ੍ਰਿਤਪਾਲ ਦਾ ਕਤਲ ਕਰਕੇ ਫਰਾਰ ਹੋਇਆ ਸੀ ਇਹ ਮੁਲਜ਼ਮ। ਤਾਂ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ। ਪਿਛਲੇ ਚੌਵੀ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ, ਤਾਂ ਪੁਲਿਸ ਦੀ ਉੱਤੇ ਵੀ ਸਵਾਲ ਜਿਹੜੇ ਉਹ ਲਗਾਤਾਰ ਉੱਠ ਰਹੇ ਸਨ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਯੋਗੇਸ਼ ਜੁੜੇ ਨੇ ਵਧੇਰੇ ਜਾਣਕਾਰੀ ਦੇ ਨਾਲ। ਤਾਂ ਯੋਗੇਸ਼, ਪੂਰੇ ਘਟਨਾਕ੍ਰਮ, ਪਹਿਲਾਂ ਐਕਸ਼ਨ ਹੋਇਆ ਤੇ ਹੁਣ ਪੁਲਿਸ ਨੇ ਰਿਐਕਸ਼ਨ ਕੀਤਾ ਹੈ, ਕੀ ਅਪਡੇਟ ਹੈ?
ਜੀ ਅਮਨ, ਜਾਣਕਾਰੀ ਮੁਤਾਬਕ ਹਾਲੇ ਤੱਕ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਮੁਕੇਰੀਆਂ ਦੇ ਲਾਗੇ ਭੰਗਾਲਾ ਵਿਖੇ ਇਸ ਵਿਅਕਤੀ ਨੂੰ ਬੀਤੇ ਕੱਲ ਤੋਂ ਹੀ ਇਹਦੀ ਸਰਚ ਕੀਤੀ ਜਾ ਰਹੀ ਸੀ, ਸੁਖਜਿੰਦਰ ਰਾਣਾ,
ਜੀ
ਇਸ ਦੀ ਭਾਲ ਕੀਤੀ ਜਾ ਰਹੀ ਸੀ, ਕਿਉਂਕਿ ਕੱਲ ਜਿਹੜਾ ਮੁਕਾਬਲਾ ਮਹਿਤਪੁਰ ਵਿਖੇ ਹੋਇਆ ਸੀ ਉਸ ਦੇ ਵਿੱਚ ਅੰਮ੍ਰਿਤਪਾਲ ਦੀ ਮੌਤ ਹੋ ਗਈ ਸੀ, ਜਿਸ ਨੂੰ ਕਿ ਜਿਸ ਦਾ ਕਿ ਅੱਜ ਸੰਸਕਾਰ ਕੀਤਾ ਗਿਆ। ਪਰ ਪੁਲਿਸ ਕੱਲ ਤੋਂ ਹੀ ਇੱਕ ਇਹ ਗੱਲ ਲਗਾਤਾਰ ਕਹਿ ਰਹੀ ਸੀ ਕਿ ਇਹਦੀ ਜਲਦ ਤੋਂ ਜਲਦ ਭਾਲ ਕਰ ਲਈ ਜਾਏਗੀ। ਸੋ ਅੱਜ ਇਹਦੀ ਭਾਲ ਖਤਮ ਹੋਈ ਹੈ। ਮੁਕੇਰੀਆਂ ਦੇ ਭੰਗਾਲਾ ਲਾਗੇ ਇਸ ਦੀ ਇਸ ਇਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਅਤੇ ਪੁਲਿਸ ਪਾਰਟੀਆਂ ਵੱਲੋਂ ਜਦੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਹਾਲੇ ਤੱਕ ਜਾਣਕਾਰੀ ਇਹ ਸਾਹਮਣੇ ਆਈ ਹੈ, ਤਾਂ ਇਸ ਵੱਲੋਂ ਫਿਰ ਇੱਕ ਵਾਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਕਿ ਇੱਕ ਮੁਕਾਬਲੇ ਦੌਰਾਨ ਇਸ ਦੀ ਮੌਤ ਹੋ ਗਈ ਹੈ। ਜੀ।
ਜੀ ਯੋਗੇਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਜਿਸ ਤਰੀਕੇ ਦੇ ਨਾਲ ਯੋਗੇਸ਼ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਐਨਕਾਊਂਟਰ ਦੌਰਾਨ ਗੈਂਗਸਟਰ ਰਾਣਾ ਦੀ ਮੌਤ ਹੋ ਚੁੱਕੀ ਹੈ, ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ।